ਜੇ ਜਦੋਂ ਜੀ ਕਰੇ ਕਿ ਮੈਂ ਸ਼ਹਿਰ ਚ ਪਟਾਕਾ ਮਾਰਨਾ ਇਹਨੂੰ ਕੋਤੋਂ ਵੇਖ ਜ਼ਰੂਰ ਲੈਣਾ ਇਹ ਘਟੋ ਘਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਵੀ ਪਟਾਕਾ ਨਹੀਂ ਮਾਰਨਾ ਓਕੇ ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ ਕਿੰਨੇ ਪਟਾਕੇ ਮਾਰੇ ਸੀ ਚਾਰ ਕੀ ਮਿਲਿਆ ਕੁਝ ਮਿਲਿਆ ਆ ਗਿਫਟ ਮਿਲਿਆ ਤੈਨੂੰ ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀਂ ਠੀਕ ਹੈ ਜਦ ਪੇਪਰ ਵੀ ਹੋਣਗੇ ਨਾ ਤੇ ਪੇਪਰ ਚ ਵੀ ਇਹਨੂੰ ਵੇਖ ਕੇ ਜਾਣਾ ਬੁੱਤ ਇਹਦੇ ਨਾਲ ਫਿਰ ਡਰ ਨਹੀਂ ਲੱਗਦਾ ਠੀਕ ਹੈ ਜਾਓ ਸ਼ਾਬਾਸ਼ ਥੈਂਕ ਯੂ ਚਲੋ ਜਾਓ ਕਰਨ ਚ ਇਹ ਮੋਟਰਸਾਈਕਲ ਹੈ ਜਿਹੜਾ ਪਟਾਕੇ ਮਾਰਦਾ ਸੀ ਅਸੀਂ ਇਸ ਬੱਚੇ ਦੇ ਘਰ ਆਏ ਆ ਮੋਟਰਸਾਈਕਲ ਜਿਹੜਾ ਫੜਦੇ ਆ ਜਿਹੜਾ ਇਹਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਸ਼ਹਿਰਪੁਰ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾ ਕਾਬਲੇ ਅਹਮ ਬਤਾਸ਼ਤਾ ਹੈ ਦੇਖੋ ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ ਪੇਰੈਂਟਸ ਅਤਿ ਸ਼ਰੀਰ ਦੀ ਅਕਤੀ ਹੈ ਔਰ ਉਹਨਾਂ ਨੇ ਮੇਰੇ ਸਾਹਮਣੇ ਬੱਚੇ ਨੂੰ ਝਟਕਾ ਮਾਰੀਆਂ ਕਿ ਭਾਜੀ ਇਹ ਪਤਾ ਨਹੀਂ ਕੱਲ ਕਿੱਥੋਂ ਬਦਲਾ ਕੇ ਲੈਂਦਾ ਨੇ ਆਪਣੀ ਮਰਜ਼ੀ ਨਾਲ ਅਸੀਂ ਜਿਹੜਾ ਸੰਸਰ ਹੈ ਇਹ ਵੀ ਲਵਾਉਣ ਲੱਗੇ ਆ ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ ਹਿਸ਼ਾਰ ਦੇ ਪੁਰ ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮਕਦਮਾ ਵੀ ਦਰਜ ਕਰੂੰਗਾ ਇਹ ਭੁੱਲ ਜੋ ਤੁਸੀਂ ਕਿ ਆਪਾਂ ਗੱਲਾਂ ਚਲਾਨ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਹੁਣ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ ਜਾਓ ਜੀ ਦੀ ਆਸੀ ਨੇ